ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ!
ਪਾਰਟੀ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ!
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 ਲਾਲਜੀਤ ਭੁੱਲਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਲਾਲਜੀਤ ਭੁੱਲਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਵਕੀਲ ਏਕਤਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਲਾਲਜੀਤ ਭੁੱਲਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਲਾਲਜੀਤ ਭੁੱਲਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਲਾਲਜੀਤ ਭੁੱਲਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਵਕੀਲ ਏਕਤਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਵਕੀਲ ਏਕਤਾ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਮੈਂ ਐਡਵੋਕੇਟ ਸ਼ਮਸ਼ੇਰ ਸਿੰਘ ਭਾਰਦਵਾਜ। ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਸਾਰਾ ਸਮੂਹ ਵਕੀਲ ਭਾਈਚਾਰਾ ਇਕੱਠਾ ਹੋਇਆ। ਉਹਦੀ ਵਜ੍ਹਾ ਇਹ ਹੈ ਕਿ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਲਾਲਜੀਤ ਭੁੱਲਰ, ਜੋ ਕਿ ਟਰਾਂਸਪੋਰਟ ਮਿਨਿਸਟਰ ਵੀ ਨੇ ਮੌਕੇ ਦੀ ਸਰਕਾਰ ਦੇ, ਉਹਨਾਂ ਨੇ ਇੱਕ ਬਹੁਤ ਹੀ ਵਾਹਿਯਾਤ ਗੱਲ ਕੀਤੀ ਆ, ਜੋ ਵਕੀਲ ਭਾਈਚਾਰੇ ਦੀਆਂ ਭਾਵਨਾਵਾਂ ਨੂੰ, ਸਮੂਹ ਵਕੀਲ ਭਾਈਚਾਰਾ ਪੰਜਾਬ ਐਂਡ ਹਰਿਆਣਾ ਦੇ ਵਿੱਚ ਜਿੰਨਾ ਵੀ ਹੈ, ਸਾਰਿਆਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਆ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਨਸ਼ਾ ਤਸਕਰ ਜਿਹੜੇ ਹੈਗੇ ਆ, ਅਗਰ ਉਹ ਫੜੇ ਜਾਂਦੇ ਆ ਤਾਂ ਵਕੀਲ ਚੰਦ ਪੈਸਿਆਂ ਦੀ ਖਾਤਰ ਉਹਨਾਂ ਦੀਆਂ ਜ਼ਮਾਨਤਾਂ ਕਰਵਾ ਦਿੰਦੇ ਆ। ਸੋ ਇਹ ਗੱਲ ਜਿਹੜੀ ਆ, ਉਹਨਾਂ ਨੇ ਬਹੁਤ ਜ਼ਿਆਦਾ ਆਪਣੇ ਭਾਵਨਾਵਾਂ ਦੇ ਵਿੱਚ ਵਹਿੰਦੇ ਹੋਏ ਕਹਿੰਦੇ ਮੈਂ ਕਹਿਤੀ ਆ, ਪਰ ਇਹ ਗੱਲ ਜਿਹੜੀ ਆ ਕਰਨੀ ਬਿਲਕੁਲ ਨਹੀਂ ਸੀ ਬਣਦੀ। ਇਸੇ ਗੱਲ ਦੇ ਵਿੱਚ, ਇਸੇ ਚੱਕਰ ਦੇ ਵਿੱਚ ਅੱਜ ਅਸੀਂ ਸਾਰਾ ਵਕੀਲ ਭਾਈਚਾਰਾ ਜਿਹੜਾ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ ਔਰ ਕੱਲ ਦੀ ਸਾਡੀ ਪੰਜਾਬ ਬੰਦ ਦੀ ਸਟ੍ਰਾਈਕ ਵੀ ਹੈਗੀ ਆ, ਕਾਲ ਹੈਗੀ ਆ, ਕੱਲ ਨੂੰ ਸਾਰਾ ਪੰਜਾਬ ਬੰਦ ਕੀਤਾ ਜਾ ਰਿਹਾ।
ਸਰ, ਜਿੱਦਾਂ ਉਹਨਾਂ ਵੱਲੋਂ ਪਹਿਲਾਂ ਰਾਮਗੜ੍ਹੀਆ ਤਰਖਾਣਾਂ ਲਈ ਵੀ ਕੁਝ ਗਲਤ ਟਿੱਪਣੀ ਕੀਤੀ ਸੀ।
ਸੁਨਿਆਰਾ ਤੇ ਰਾਮ।
ਪਹਿਲਾਂ ਵੀ ਉਹਨਾਂ ਨੇ ਬਿਲਕੁਲ ਉਹ ਇਹਨਾਂ ਹਾਂ, ਉਹਨਾਂ ਦੀ ਇਹ ਚੀਜ਼ ਜਿਹੜੀ ਹੈਗੀ ਆ, ਇਹ ਉਹਨਾਂ ਦੀ ਘਟੀਆ ਮਾਨਸਿਕਤਾ ਜਿਹੜੀ ਆ ਉਹਨੂੰ ਦਰਸਾਉਂਦੀ ਆ ਵੀ ਪਹਿਲਾਂ ਉਹਨਾਂ ਨੇ ਰਾਮਗੜ੍ਹੀਆ ਔਰ ਫਿਰ ਸੁਨਿਆਰਾ ਕੌਮ ਨੂੰ ਇੱਕ ਸਿਰਫ ਵੋਟ ਬੈਂਕ ਦੀ ਖਾਤਰ ਉਹ ਜਿਹੜੇ ਆ ਇਹੋ ਜਿਹੇ ਵਾਹਿਯਾਤ ਬਿਆਨ ਜਿਹੜੇ ਆ ਮੀਡੀਆ ਦੇ ਵਿੱਚ ਦੇ ਰਹੇ ਆ ਔਰ ਇਸ ਦਾ ਅਸੀਂ ਰੱਜ ਕੇ ਪੁਰਜ਼ੋਰ ਵਿਰੋਧ ਕਰਦੇ ਹਾਂ।
ਕਿੱਦਾਂ ਉਹਨਾਂ ਦੀ ਮਾਨਸਿਕਤਾ? ਲੋਕ ਸਭਾ ਦੀਆਂ ਚੋਣਾਂ ਬਿਲਕੁਲ ਨਜ਼ਦੀਕ ਨੇ, ਉਹਨਾਂ ਵਿੱਚ ਇਸ ਦਾ ਬਿਆਨ ਆਉਣਾ ਕਿੱਦਾਂ ਮਤਲਬ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਉਹਨਾਂ ਦਾ ਪ੍ਰਧਾਨ ਆ, ਜਿਹੜਾ ਉਹਨਾਂ ਦਾ ਮੁੱਖ ਮੰਤਰੀ ਆ, ਉਹ ਇੱਕ ਸਟੇਜ ਦਾ ਕਲਾਕਾਰ ਸੀ। ਸਟੇਜ ਚਲਾਉਂਦਾ ਚਲਾਉਂਦਾ ਉਹਨੂੰ ਸਟੇਟ ਸੰਭਾਲ ਦਿੱਤੀ ਗਈ ਆ ਔਰ ਸਟੇਜ ਚਲਾਉਣ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੁੰਦਾ। ਇਹੀ ਉਹਨਾਂ ਦੇ ਜਿਹੜੇ ਸਾਥੀ ਆ, ਉਹ ਇਸ ਚੀਜ਼ ਦਾ ਜਿਹੜਾ ਆ ਮੁਜ਼ਾਹਰਾ ਕਰ ਰਹੇ ਆ ਲੋਕਾਂ ਦੇ ਵਿੱਚ ਜਾ ਕੇ ਵੀ ਉਹ ਕਿਹੋ ਜਿਹੀ ਮਾਨਸਿਕਤਾ ਦੇ।
ਕੀ ਮਸਲਾ ਹੈਗਾ?
ਮਸਲਾ ਇਹ ਹੈ ਜੀ ਵੀ ਮੌਜੂਦਾ ਸਰਕਾਰ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜੋ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਉਹਨਾਂ ਦੇ ਉਮੀਦਵਾਰ ਵੀ ਨੇ, ਉਹਨਾਂ ਨੇ ਬਹੁਤ ਹੀ ਵਾਹਿਯਾਤ ਕਿਸਮ ਦੀ ਟਿੱਪਣੀ ਇੱਕ ਵਕੀਲ ਭਾਈਚਾਰੇ ਨੂੰ ਲੈ ਕੇ ਕੀਤੀ ਆ, ਜਿਸ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜਾ ਵਕੀਲ ਭਾਈਚਾਰਾ ਹੈਗਾ ਆ, ਚੰਦ ਪੈਸਿਆਂ ਦੀ ਖਾਤਰ ਜਿਹੜੇ ਨਸ਼ਾ ਤਸਕਰ ਹੈਗੇ ਉਹਨਾਂ ਦੀਆਂ ਜ਼ਮਾਨਤਾਂ ਕਰਵਾ ਦਿੰਦੇ ਆ। ਔਰ ਇਹਦੇ ਨਾਲ ਨਾਲ ਉਹਨਾਂ ਨੇ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਆ ਵੀ ਇਸ ਭਾਈਚਾਰੇ ਦਾ ਜਿਹੜਾ ਆ ਸੋਸ਼ਲੀ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ ਬਾਈਕਾਟ ਕੀਤਾ ਜਾਵੇ। ਇਸ ਗੱਲ ਦਾ ਸਾਰਾ ਵਕੀਲ ਭਾਈਚਾਰਾ, ਸਮੂਹ ਵਕੀਲ ਭਾਈਚਾਰਾ ਪੂਰੇ ਪੰਜਾਬ ਅਤੇ ਹਰਿਆਣੇ ਦਾ ਡਟ ਕੇ ਵਿਰੋਧ ਕਰਦਾ ਆ। ਔਰ ਇਸੇ ਸੰਦਰਭ ਦੇ ਵਿੱਚ ਕੱਲ ਦੀ ਹੜਤਾਲ ਜਿਹੜੀ ਆ ਵਕੀਲ ਭਾਈਚਾਰੇ ਵੱਲੋਂ ਪੂਰੇ ਪੰਜਾਬ ਪੱਧਰ ਦੇ ਉੱਤੇ ਕੰਮਕਾਜ ਠੱਪ ਕਰਨ ਲਈ ਕਾਲ ਕੀਤੀ ਗਈ ਹੈ।
ਸਰ, ਆਪਣੇ ਕਾਨੂੰਨੀ ਰਾਏ ਤੁਹਾਡੇ ਕੀ ਹੈਗੀ? ਜੇ ਉਹਨਾਂ ਨੇ ਤੁਹਾਡੇ ਖਿਲਾਫ ਬੋਲਿਆ ਹੈਗਾ, ਕੀ ਐਕਸ਼ਨ ਹੋਊਗਾ ਤੁਸੀਂ ਇਸ ਤਰ੍ਹਾਂ?
ਦੇਖੋ, ਅਸੀਂ ਉਹਨਾਂ ਦੇ ਖਿਲਾਫ ਜਾਂ ਤਾਂ ਉਹ ਅਨਕੰਡੀਸ਼ਨਲ ਮਾਫੀ ਮੰਗਣ ਸਾਰੇ ਵਕੀਲ ਭਾਈਚਾਰੇ ਦੇ ਕੋਲੋਂ, ਨਹੀਂ ਤਾਂ ਅਸੀਂ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ। ਅਸੀਂ ਉਹਨਾਂ ਦੇ ਖਿਲਾਫ ਚੋਣ ਕਮਿਸ਼ਨ ਨੂੰ ਵੀ ਜਿਹੜੀ ਆ ਕੱਲ੍ਹ ਕੰਪਲੇਂਟ ਫਾਈਲ ਕਰਾਂਗੇ, ਜੇ ਉਹਨਾਂ ਨੇ 24 ਘੰਟੇ ਦੇ ਵਿੱਚ ਵਿੱਚ ਮਾਫੀ ਨਾ ਮੰਗੀ।
ਤੁਹਾਡੀ ਜਿੰਪਾ ਜੀ ਨਾਲ ਗੱਲ ਹੋਈ?
ਜਿੰਪਾ ਜੀ ਨਾਲ ਅਸੀਂ ਦੋ ਵਾਰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਦਾ ਚੱਕਣਾ ਜ਼ਰੂਰੀ ਨਹੀਂ ਸਮਝਿਆ।
ਕੀ ਮਾਮਲਾ ਹੈ?
ਅੱਜ ਸਾਡੇ ਹੁਸ਼ਿਆਰਪੁਰ ਬਾਰ ਦੇ ਸਾਰੇ ਮਾਨਯੋਗ ਵਕੀਲ ਸਾਹਿਬ ਨੇ ਅਰਜੈਂਟ ਮੀਟਿੰਗ ਕੀਤੀ ਆ, ਜੋ ਕਿ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਟਰਾਂਸਪੋਰਟ ਮੰਤਰੀ, ਉਹਨਾਂ ਨੇ ਵਕੀਲਾਂ ਖਿਲਾਫ ਵਿਵਾਦਿਤ ਬਿਆਨ ਦਿੱਤਾ, ਜਿਹਦੇ ਬਾਰੇ ਭਾਰਦਵਾਜ ਸਾਹਿਬ ਤੁਹਾਨੂੰ ਡਿਟੇਲ 'ਚ ਦੱਸ ਚੁੱਕੇ ਆ। ਤੇ ਇਹੋ ਜਿਹੇ ਵਿਵਾਦਿਤ ਬਿਆਨ ਦੇਣ ਲਈ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਪਹਿਲੇ ਜਦੋਂ ਇਹਨਾਂ ਨੇ ਇਲੈਕਸ਼ਨ ਲੜਨੀ ਸੀਗੀ, ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਮੈਨੂੰ 85,000 ਵਕੀਲ ਸਪੋਰਟ ਕਰਨ ਪੰਜਾਬ ਦੇ, ਮੈਂ ਇਹਨਾਂ ਨੂੰ ਚੈਂਬਰ ਫ੍ਰੀ, ਸਭ ਕੁਝ ਫ੍ਰੀ ਦਿਆਂਗਾ, ਸਹੂਲਤਾਂ ਦਿਆਂਗਾ। ਹੁਣ ਇਹ ਵਕੀਲਾਂ ਦੇ ਖਿਲਾਫ ਹੀ ਵਿਵਾਦਿਤ ਬਿਆਨ ਦੇ ਰਹੇ ਆ। ਇਹਨਾਂ ਦੇ ਮਤਲਬ ਕਿੰਨਾ ਜ਼ਿਆਦਾ ਇਹਨਾਂ ਨੂੰ ਘਮੰਡ ਆਪਣੀ ਪਾਵਰ ਤੇ ਹੋ ਗਿਆ। ਸਾਡੀ ਬਾਕੀ ਜੋ ਸਾਡੇ ਨਾਲ ਹੁਸ਼ਿਆਰਪੁਰ ਵਕੀਲਾਂ ਨਾਲ ਇਹਨਾਂ ਨੇ ਕੀਤਾ, ਸਾਡਾ ਜੁਡੀਸ਼ੀਅਲ ਕੰਪਲੈਕਸ 'ਚ 1 ਰੁਪਿਆ ਨਹੀਂ ਇਹਨਾਂ ਨੇ ਦਿੱਤਾ, ਕੋਈ ਮਦਦ ਨਹੀਂ ਕੀਤੀ, ਕੋਈ ਗ੍ਰਾਂਟ ਨਹੀਂ ਦਿੱਤੀ, ਜਦ ਕਿ ਪੁਰਾਣੀ ਗ੍ਰਾਂਟ ਜਿਹੜੀ ਆਈ ਆ ਉਹ ਵੀ ਵਾਪਸ ਲੈ ਗਏ ਸੀਗੇ। ਔਰ ਪਿਛਲੇ ਸਾਲ ਹੁਸ਼ਿਆਰਪੁਰ ਦੇ ਸਾਰੇ ਵਕੀਲ ਜਿਹੜੇ ਬਿਨਾਂ ਬਿਜਲੀ ਪਾਣੀ ਤੋਂ ਗਰਮੀਆਂ ਵਿੱਚ ਸਾਰੀਆਂ ਕੱਢੀਆਂ ਬੜੀ ਬੁਰੀ ਤਰ੍ਹਾਂ, ਔਰ ਕਿਸੇ ਨੇ ਇੱਥੇ ਆ ਕੇ ਵਕੀਲਾਂ ਦੀ ਸਾਰ ਨਹੀਂ ਲਈ। ਔਰ ਜੋ ਇਹਨਾਂ ਦੇ ਐਕਟ ਐਂਡ ਕੰਡਕਟ ਹੈਗੇ ਆ, ਇਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਫਾਈਲ ਕੀਤੇ ਜਾਊਗੇ। ਜੋ ਵੀ ਕਾਰਵਾਈ ਬਣਦੀ, ਅਸੀਂ ਠੋਕ ਕੇ ਕੰਮ ਕਰਾਂਗੇ।
ਵੋਟਾਂ ਦਾ ਟਾਈਮ ਹੈਗਾ, ਕੀ ਕਹਿਣਾ ਜੀ?
ਵੋਟਾਂ ਦੇ ਵਿੱਚ ਇਹਨਾਂ ਨੂੰ ਜੇ ਵੋਟਾਂ 'ਚ ਇਦਾਂ ਦਾ ਗੱਲਾਂ ਬੋਲ ਰਹੇ ਇਲੈਕਸ਼ਨ ਵੋਟਾਂ ਲੈਣ ਵੇਲੇ, ਤੇ ਇਹ ਬਾਅਦ ਦੇ ਵਿੱਚ ਕੀ ਕਰਨਗੇ? ਇਹਨਾਂ ਨੂੰ ਕੋਈ ਵੋਟ ਦੇਣ ਦਾ ਕੋਈ ਹੱਕ ਨਹੀਂ ਹੈਗਾ। ਇਹਨਾਂ ਦਾ ਖਿਲਾਫ ਐਜੀਟੇਸ਼ਨ ਇਹਨਾਂ ਦੇ ਕਰਨੀ ਚਾਹੀਦੀ ਆ।
Mann, Vice President, District Bar Association Hoshiarpur। ਜੋ ਵਿਵਾਦਿਤ ਬਿਆਨ ਲਾਲਜੀਤ ਭੁੱਲਰ, ਕੈਬਨਿਟ ਮਿਨਿਸਟਰ ਪੰਜਾਬ ਨੇ ਵਕੀਲ ਭਾਈਚਾਰੇ ਲਈ ਦਿੱਤਾ ਹੈ, ਉਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਹਾਂ ਤੇ ਇਸੇ ਵਿਵਾਦਿਤ ਬਿਆਨ ਦੇ ਮੱਦੇਨਜ਼ਰ ਕੱਲ੍ਹ ਪੰਜਾਬ ਲੈਵਲ ਤੇ ਤੇ ਸਾਡੀ ਬਾਰ ਨੇ ਵੀ ਨੋ ਵਰਕ ਡੇ ਰੱਖਿਆ ਹੈ। ਮੇਰੀ ਵਕੀਲਾਂ ਨੂੰ ਗੁਜ਼ਾਰਿਸ਼ ਹੈ ਕਿ ਕੋਈ ਵੀ ਵਕੀਲ ਕਿਸੇ ਵੀ ਅਦਾਲਤ ਵਿੱਚ ਪੇਸ਼ ਨਾ ਹੋਵੇ, ਤਾਂ ਕਿ ਇਸ ਸਰਕਾਰ ਨੂੰ ਤੇ ਲਾਲਜੀਤ ਭੁੱਲਰ ਨੂੰ ਅਕਲ ਦਿੱਤੀ ਜਾ ਸਕੇ।
ਵੋਟਾਂ ਦੇ ਚੋਣਾਂ ਦੇ ਨਜ਼ਦੀਕ ਆ ਕੇ ਇਦਾਂ ਦੇ ਬਿਆਨ ਦੇਣਾ ਕਿੰਨਾ ਕੁ ਜਾਇਜ਼ ਸਮਝਦੇ ਹੋ?
ਇਹ ਸਿਰਫ ਬਿਆਨ ਆਪਣੇ ਵੋਟ ਬੈਂਕ ਨੂੰ ਮੱਦੇਨਜ਼ਰ ਰੱਖ ਕੇ ਦਿੰਦੇ ਆ। ਪਿਛਲੇ ਸਾਲ ਪਹਿਲਾਂ ਵਕੀਲਾਂ ਕੋਲ ਵੋਟਾਂ ਮੰਗਦੇ ਸੀ, ਹੁਣ ਸਾਡੇ ਖਿਲਾਫ ਹੀ ਬਿਆਨ ਦਿੰਦੇ ਆ। ਜੇ ਅਗਰ ਲਾਲਜੀਤ ਭੁੱਲਰ ਬਿਨਾਂ ਸ਼ਰਤ ਮਾਫੀ ਨਹੀਂ ਮੰਗਦਾ ਤੇ ਪੰਜਾਬ ਲੈਵਲ ਤੇ ਵਕੀਲ ਭਾਈਚਾਰਾ ਵੱਡੇ ਲੈਵਲ ਤੇ ਸੰਘਰਸ਼ ਕਰੇਗਾ ਤੇ ਆਉਂਦੀਆਂ ਚੋਣਾਂ ਵਿੱਚ ਇਹਨਾਂ ਨੂੰ ਇਸ ਦਾ ਖਮਿਆਜਾ ਵੀ ਭੁਗਤਣਾ ਪਵੇਗਾ।